ਸੋ ਅਗਲੇ ਬੈਚ ਵੀ ਭੇਜਾਂਗੇ ਕਿ ਜਿੱਥੇ ਜਿੱਥੇ ਸਾਨੂੰ ਮੌਕਾ ਮਿਲੂ ਕੋਈ ਚੰਗੀ ਚੀਜ਼ ਸਿੱਖਣ ਦਾ। ਕੋਈ ਬਜਟ ਦਾ ਸਿੱਖਿਆ ਵਾਸਤੇ ਅਸੀਂ ਕੋਈ ਬਜਟ ਦੀ ਰਿਸਟ੍ਰਿਕਸ਼ਨ ਨਹੀਂ ਲਾਉਂਦੇ, ਕਿਉਂਕਿ ਵਿੱਦਿਆ ਵਿਚਾਰੀ ਤਾਂ ਪਰਉਪਕਾਰੀ ਹੈ ਨਾ। ਸੋ ਬਹੁਤ ਸਾਰੇ ਟੀਚਰਸ ਵੀ ਭਰਤੀ ਕਰਨੇ ਆ ਹਜੇ। ਹੁਣ ਸਿਸਟਮ ਇਸ ਤਰ੍ਹਾਂ ਦਾ ਹੈ, ਤੁਸੀਂ ਤਾਂ ਟ੍ਰੇਨਿੰਗ ਦੀ ਗੱਲ ਕਰਦੇ ਹੋ ਵੀ ਹੈਪੀ ਨਾਲ ਕਲਾਸਾਂ, ਇੱਥੇ ਟੀਚਰਾਂ ਨੂੰ ਪਹਿਲਾਂ ਟੈਂਕੀਆਂ ਤੇ ਚੜ੍ਹਨਾ ਪੈਂਦਾ ਹੈ, ਫਿਰ ਉਹਨਾਂ ਦੇ ਲਾਠੀ ਚਾਰਜ ਹੁੰਦਾ ਹੈ, ਫਿਰ ਸੱਟਾਂ ਵੱਜਦੀਆਂ, ਫਿਰ ਕਿਤੇ ਜਾ ਕੇ ਕਈ ਸਾਲਾਂ ਬਾਅਦ ਕਿਤੇ ਜਾ ਕੇ ਉਹਨਾਂ ਨੂੰ ਮੌਕਾ ਮਿਲਦਾ। ਉਹ ਤਾਂ ਭੁੱਲ ਹੀ ਜਾਂ ਕਾਹਦਾ ਜੁਆਏ, ਕਾਹਦਾ ਸਟ੍ਰੈਸ, ਉਹ ਤਾਂ ਸਾਰਾ ਸਟ੍ਰੈਸ ਤਾਂ ਆਪ ਲਈ ਫਿਰਦੇ ਹੁੰਦੇ ਹੋ। ਸੋ ਇਸ ਕਰਕੇ ਮੈਂ ਚਾਹੁੰਦਾ ਕਿ ਟੀਚਰ ਤਾਂ ਘੱਟੋ ਘੱਟ ਬੇਫਿਕਰ ਹੋਵੇ ਨਾ, ਉਹ ਆਪਣੀ ਤਨਖਾਹ ਵਾਲੇ ਪਾਸਿਓਂ ਵੀ, ਆਰਥਿਕਤਾ ਵਾਲੇ ਪਾਸਿਓਂ ਵੀ, ਔਰ ਆਪਣੀ ਜੌਬ ਦੀ ਸੈਟੀਸਫੈਕਸ਼ਨ ਵੀ ਹਾਂ ਮੈਨੂੰ ਜੋ ਮੈਂ ਜੋ ਮੈਂ ਬਣਨਾ ਚਾਹੁੰਦਾ ਸੀ ਮੈਂ ਉਹੀ ਬਣਿਆ।